ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿਆਣੇ ਗੱਲ ਕਰਦੇ ਆ, ਕਹਿੰਦੇ ਸੌ ਝੂਠ ਬੋਲ ਕੇ ਵੀ ਝੂਠ ਸੱਚ ਨਹੀਂ ਬਣਦਾ। ਜਿਹੜਾ ਬਿਆਨ ਅੱਜ ਚਿਦੰਬਰਮ congress ਦੇ ਆਗੂ ਨੇ ਦਿੱਤਾ, ਉਹ ਬਿਆਨ ਉਸ ਅਸਲ ਸੱਚਾਈ ਦੀ ਗੱਲ ਕਰਦਾ ਹੈ। ਇਹ ਗੱਲ ਠੀਕ ਆ ਕਿ ਚਿਦੰਬਰਮ ਸਾਹਿਬ ਦਾ ਬਿਆਨ ਕੀ ਉਹਨਾਂ ਦੀ ਅੰਤਰਾਤਮਾ ਦਾ ਜਾਂ ਕੋਈ ਰਾਜਨੀਤੀ ਲਾਹਾ ਲੈਣ ਲਈ ਆ, ਪਰ ਫਿਰ ਵੀ ਅਸੀਂ ਇਹ ਕਹਿੰਦੇ ਆ ਕਿ ਉਹਨਾਂ ਨੇ ਜਿਹੜੀ ਅਸਲ ਸੱਚਾਈ ਆ ਉਸ ਨੂੰ ਬਿਆਨੀ ਕੀਤੀ ਆ ਤੇ ਅਸੀਂ ਦੇਰ ਆਏ ਦਰੁਸਤ ਆਏ ਉਹਦਾ ਸਵਾਗਤ ਕਰਦੇ ਆ। ਪਰ ਉਹਦੇ ਨਾਲ ਦੀ ਨਾਲ ਉਹ ਇੱਕ ਹੋਰ ਝੂਠ ਬੋਲ ਰਹੇ ਨੇ, ਜਿਹਦੇ ਵਿੱਚ ਉਹ ਇਹ ਗੱਲ ਕਹਿ ਰਹੇ ਨੇ ਕਿ ਇਹ ਜਿਹੜਾ ਹਮਲਾ ਸੀ ਦਰਬਾਰ ਸਾਹਿਬ ਦਾ, ਇਹ ਇੰਦਰਾ ਗਾਂਧੀ ਦੇ ਇਕੱਲਾ ਫੈਸਲਾ ਨਹੀਂ ਸੀ। ਇਹ ਗੱਲ ਕਹਿਣੀ ਆਪਣੇ ਆਪ ਦੇ ਵਿੱਚ ਕਿਸੇ ਵੀ ਤਰ੍ਹਾਂ ਅਰਥ ਨਹੀਂ ਰੱਖਦੀ। ਪ੍ਰਧਾਨ ਮੰਤਰੀ ਦਾ ਆਪਣਾ ਜਿਹੜਾ ਅਸਤਿਤਵ ਹੁੰਦਾ, ਉਹਦਾ ਆਪਣਾ ਰੁਤਬਾ ਹੁੰਦਾ, ਸਾਰੀਆਂ ਏਜੰਸੀਆਂ, ਸਾਰੇ ਲੋਕ ਉਹਦੇ ਨਾਲ ਹੁੰਦੇ ਨੇ। ਹਾਂ, ਇਹ ਗੱਲ ਠੀਕ ਹੈ ਕਿ ਕੁਝ ਵਿਰੋਧੀ ਪਾਰਟੀਆਂ ਦੇ ਲੋਕ ਵੀ ਉਸ ਨੂੰ ਇਸ ਗੱਲ ਦੀ ਸ਼ਹਿ ਦਿੰਦੇ ਪਾਏ ਗਏ ਤੇ ਉਹਨਾਂ ਨੇ ਆਪਣੀਆਂ ਜੀਵਨੀਆਂ ਵਿੱਚ ਇਹ ਗੱਲ ਕਹੀ ਹੈ। ਪਰ ਇੰਦਰਾ ਗਾਂਧੀ ਦਾ ਇਹ ਜਿਹੜਾ ਹਮਲਾ ਸੀ ਦਰਬਾਰ ਸਾਹਿਬ ਤੇ, ਇਹ ਯੋਜਨਾਬੱਧ ਹਮਲਾ ਸੀ, ਇੰਦਰਾ ਗਾਂਧੀ ਦੀ ਮਨਸ਼ਾ ਸੀ। ਉਹਨੇ ਆਪਣੀ ਰਾਜਨੀਤੀ ਜਿਹੜੀ ਗਵਾ ਚੁੱਕੀ ਧਰਾਤਲ ਸੀ, ਉਸ ਨੂੰ ਕਾਇਮ ਰੱਖਣ ਵਾਸਤੇ, ਦੇਸ਼ ਨੂੰ ਇਹ ਦੱਸਣ ਵਾਸਤੇ ਕਿ ਬਹੁ ਗਿਣਤੀ ਜਿਹੜੇ ਲੋਕ ਹੋ, ਤੁਹਾਨੂੰ ਜਿਹੜੇ ਸਿੱਖ ਮਾਰ ਰਹੇ ਨੇ, ਜਿਹੜੇ ਕਿ ਏਜੰਸੀਆਂ ਵੱਲੋਂ ਕਾਰੇ ਕਰਾਏ ਗਏ, ਬੱਸਾਂ ਚੋਂ ਕੱਢ ਕੇ ਜਾਂ ਰੇਲਾਂ ਚੋਂ ਕੱਢ ਕੇ ਹਿੰਦੂ ਭਰਾ ਮਾਰੇ ਗਏ, ਤਾਂ ਉਹਨੇ ਕਿਹਾ ਕਿ ਮੈਂ ਹਿੰਦੂ ਧਰਮ ਨੂੰ ਬਚਾਉਣ ਵਾਸਤੇ, ਬਹੁ ਗਿਣਤੀ ਨੂੰ ਬਚਾਉਣ ਵਾਸਤੇ ਸਿੱਖਾਂ ਨੂੰ ਮਾਰ ਰਿਹਾ। ਸੋ ਇਹ ਉਹਦਾ ਏਜੰਡਾ ਸੀ, ਜਿਹਦੇ ਕਰਕੇ ਉਹਨੂੰ ਵੀ ਮਾਰ ਝੱਲਣੀ ਪਈ। ਇੰਦਰਾ ਵੀ ਨੇ ਇੰਦਰਾ ਨੂੰ ਵੀ ਭੁਗਤਣਾ ਪਿਆ ਤੇ ਉਸ ਤੋਂ ਬਾਅਦ ਇਸ ਦੇਸ਼ ਦੇ ਲੋਕਤੰਤਰ ਤੇ ਨੇ ਲੋਕਤੰਤਰ ਤੇ congress ਵੱਲੋਂ ਇੱਕ ਵੱਡਾ ਹਮਲਾ ਕੀਤਾ ਗਿਆ, ਜਿਹੜਾ ਕਿ ਲੋਕਤੰਤਰ।